ਉੱਠ ਜਾਗ ਸੰਗਤੇ ਪ੍ਰਭਾਤ ਫੇਰੀ ਆਈ, ਉੱਠ ਜਾਗ ਸੰਗਤੇ ਪ੍ਰਭਾਤ ਫੇਰੀ ਆਈ, ਉੱਠ ਜਾਗ ਸੰਗਤੇ ਪ੍ਰਭਾਤ ਫੇਰੀ ਆਈ। ਗੁਰੂ ਨਾਨਕ ਦਾ ਜਨਮ ਦਿਹਾੜਾ, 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 ਸੰਗਤਾਂ ਖੁਸ਼ੀ ਮਨਾਈ, ਸੰਗਤਾਂ ਖੁਸ਼ੀ ਮਨਾਈ। ਉੱਠ ਜਾਗ ਸੰਗਤੇ ਪ੍ਰਭਾਤ ਫੇਰੀ ਆਈ, ਉੱਠ ਜਾਗ ਸੰਗਤੇ ਪ੍ਰਭਾਤ ਫੇਰੀ ਆਈ, ਉੱਠ ਜਾਗ ਸੰਗਤੇ ਪ੍ਰਭਾਤ ਫੇਰੀ ਆਈ। ਨਨਕਾਣੇ ਵਿੱਚ ਚੰਨ ਚੜ੍ਹਿਆ ਏ, ਨਨਕਾਣੇ ਵਿੱਚ ਚੰਨ ਚੜ੍ਹਿਆ ਏ, ਨਨਕਾਣੇ ਵਿੱਚ ਚੰਨ ਚੜ੍ਹਿਆ ਏ, ਨਨਕਾਣੇ ਵਿੱਚ ਚੰਨ ਚੜ੍ਹਿਆ ਏ। ਹੋ ਗਈ ਰੁਸ਼ਨਾਈ, ਹੋ ਗਈ ਰੁਸ਼ਨਾਈ। ਉੱਠ ਜਾਗ ਸੰਗਤੇ ਪ੍ਰਭਾਤ ਫੇਰੀ ਆਈ, ਉੱਠ ਜਾਗ ਸੰਗਤੇ ਪ੍ਰਭਾਤ ਫੇਰੀ ਆਈ। ਦੇਵਤਿਆਂ ਨੇ ਫੁੱਲ ਬਰਸਾਏ, ਦੇਵਤਿਆਂ ਨੇ ਫੁੱਲ ਬਰਸਾਏ, ਪਰੀਆਂ ਨੇ ਵੀ ਮੰਗਲ ਗਾਏ, ਪਰੀਆਂ ਨੇ ਵੀ ਮੰਗਲ ਗਾਏ। ਦੇਵਤਿਆਂ ਨੇ ਫੁੱਲ ਬਰਸਾਏ, ਪਰੀਆਂ ਨੇ ਵੀ ਮੰਗਲ ਗਾਏ। ਪੌਣ ਨਸ਼ਿਆਈ, ਪੌਣ ਨਸ਼ਿਆਈ, ਉੱਠ ਜਾਗ ਸੰਗਤੇ ਪ੍ਰਭਾਤ ਫੇਰੀ ਆਈ, ਉੱਠ ਜਾਗ ਸੰਗਤੇ ਪ੍ਰਭਾਤ ਫੇਰੀ ਆਈ, ਉੱਠ ਜਾਗ ਸੰਗਤੇ ਪ੍ਰਭਾਤ ਫੇਰੀ ਆਈ। ਧੰਨ ਧੰਨ ਮਾਤਾ ਤ੍ਰਿਪਤਾ ਜੀ ਨੂੰ, ਧੰਨ ਧੰਨ ਮਾਤਾ ਤ੍ਰਿਪਤਾ ਜੀ ਨੂੰ, ਧੰਨ ਧੰਨ ਮਾਤਾ ਤ੍ਰਿਪਤਾ ਜੀ ਨੂੰ, ਧੰਨ ਧੰਨ ਮਾਤਾ ਤ੍ਰਿਪਤਾ ਜੀ ਨੂੰ। ਸੰਗਤਾਂ ਦੇਣ ਵਧਾਈ, ਸੰਗਤਾਂ ਦੇਣ ਵਧਾਈ। ਉੱਠ ਜਾਗ ਸੰਗਤੇ ਪ੍ਰਭਾਤ ਫੇਰੀ ਆਈ, ਉੱਠ ਜਾਗ ਸੰਗਤੇ ਪ੍ਰਭਾਤ ਫੇਰੀ ਆਈ, ਉੱਠ ਜਾਗ ਸੰਗਤੇ ਪ੍ਰਭਾਤ ਫੇਰੀ ਆਈ। ਨਾਲ ਗੁਰਾਂ ਦੇ ਬਾਲਾ ਮਰਦਾਨਾ, ਨਾਲ ਗੁਰਾਂ ਦੇ ਬਾਲਾ ਮਰਦਾਨਾ, ਨਾਲ ਗੁਰਾਂ ਦੇ ਬਾਲਾ ਮਰਦਾਨਾ, ਨਾਲ ਗੁਰਾਂ ਦੇ ਬਾਲਾ ਮਰਦਾਨਾ। ਹੱਥ ਵਿੱਚ ਰਬਾਬ ਸਜਾਈ, ਹੱਥ ਵਿੱਚ ਰਬਾਬ ਸਜਾਈ। ਉੱਠ ਜਾਗ ਸੰਗਤੇ ਪ੍ਰਭਾਤ ਫੇਰੀ ਆਈ, ਉੱਠ ਜਾਗ ਸੰਗਤੇ ਪ੍ਰਭਾਤ ਫੇਰੀ ਆਈ, ਉੱਠ ਜਾਗ ਸੰਗਤੇ ਪ੍ਰਭਾਤ ਫੇਰੀ ਆਈ।
ਗੁਰੂ ਨਾਨਕ ਦਾ ਜਨਮ ਦਿਹਾੜਾ, ਗੁਰੂ ਨਾਨਕ ਦਾ ਜਨਮ ਦਿਹਾੜਾ, ਗੁਰੂ ਨਾਨਕ ਦਾ ਜਨਮ ਦਿਹਾੜਾ, ਗੁਰੂ ਨਾਨਕ ਦਾ ਜਨਮ ਦਿਹਾੜਾ। ਸੰਗਤਾਂ ਖੁਸ਼ੀ ਮਨਾਈ, ਸੰਗਤਾਂ ਖੁਸ਼ੀ ਮਨਾਈ। ਉੱਠ ਜਾਗ ਸੰਗ ਤੇ parbhatferi ਆਈ, ਉੱਠ ਜਾਗ ਸੰਗ ਤੇ parbhatferi ਆਈ। ਧੰਨ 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 ਗੁਰੂ ਨਾਨਕ ਦੇਵ ਜੀ, ਧੰਨ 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 ਗੁਰੂ ਨਾਨਕ ਦੇਵ ਜੀ। ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ। ਧੰਨ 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 ਨਨਕਾਣੇ ਵਾਲਿਆ, ਧੰਨ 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 ਨਨਕਾਣੇ ਵਾਲਿਆ। ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ। ਉੱਠ ਜਾਗ ਸੰਗ ਤੇ parbhatferi ਆਈ, ਉੱਠ ਜਾਗ ਸੰਗ ਤੇ parbhatferi ਆਈ, ਉੱਠ ਜਾਗ ਸੰਗ ਤੇ parbhatferi ਆਈ।